ਆਹ ਕੀ ਲਿਖੀ ਬੈਠਿਆ ਇੱਥੇ, ਗੰਜੇਪਨ ਨੂੰ ਦੂਰ ਕਰਨ ਲਈ ਤੇਲ ਤੇ ਸ਼ੈਂਪੂ ਮਿਲਦਾ ਹੈ। ਆਹ ਗੱਲ ਤਾਂ ਕਰਕੇ ਦੇਖੀ ਨਾਲ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ। ਨਮਸਕਾਰ ਵੈਦ ਜੀ, ਕੀ ਲਿਖੀ ਬੈਠੇ ਹੋ? ਗੰਜੇਪਨ ਨੂੰ ਦੂਰ ਕਰ ਦਿੰਦੇ ਹੋ?
ਜੈ ਸ਼੍ਰੀ ਸ਼ਾਮ ਜੀ। ਹਾਂਜੀ, ਕਰਦੇ ਹਾਂ ਜੀ।
ਕਿਵੇਂ ਕਰਦੇ ਹੋ, ਦੱਸੋ ਸਾਨੂੰ ਫਿਰ।
ਅਸੀਂ ਨਹੀਂ ਕਰਦੇ ਜੀ, ਆ ਤੇਲ ਤੇ ਸ਼ੈਂਪੂ ਕਰਦੇ ਜੀ।
ਹੋਰ ਕੌਣ ਕਰਦਾ ਹੈ? ਕਿਵੇਂ ਕਰਦਾ ਤੇਲ, ਕਿਵੇਂ ਇੱਕ ਤੇਲ ਬਾਅਦ ਵਾਪਸ ਲਿਆਂਦਾ ਹੀ ਇਹ ਤੇ ਗੰਜੇਪਨ ਨੂੰ ਝੜਦਾ ਦੂਰ ਕਰ ਦਿੰਦਾ ਹੈ।
ਲਿਆਂਦੇ ਜੀ। ਪੰਜ ਦਿਨਾਂ ਦੇ ਵਿੱਚ ਵਾਲ ਝੜਨੋਂ ਰੁਕਦੇ ਜੀ।
ਤੇ ਬਣਦਾ ਕਿਵੇਂ ਫਿਰ ਇਹ?
ਤੇ ਮੈਂ ਆਪ ਖੁਦ ਬਣਾਉਣਾ ਜੀ।
ਨਹੀਂ, ਪੱਕਾ ਕੈਮੀਕਲ ਵਾਲਾ ਹੋਊਗਾ।
ਨਾ ਜੀ ਨਾ ਨਾ ਨਾ, ਉਹ ਦੇਖੋ ਮਸ਼ੀਨ ਪਈ ਹੈ ਤੇਲ ਕੱਢਣ ਵਾਲੀ, ਠੀਕ ਹੈ।
ਜੀ ਵਾਹ, ਵਾਹ ਜੀ ਵਾਹ,
ਪੰਦਰਾਂ ਤਰ੍ਹਾਂ ਦੇ ਤੇਲ ਜਿਹੜੇ ਮੈਂ ਆਪਦੇ ਹੱਥੀਂ ਕੱਢਦਾ ਜੀ, ਫਿਰ ਪੈਂਤੀ ਜੜੀ ਬੂਟੀਆਂ ਜਿਹੜੀ ਇਹਦੇ ਵਿੱਚ ਪਾਉਣੇ ਆ, ਠੀਕ ਹੈ।
ਵਾਹ ਜੀ। ਠੀਕ ਹੈ,
ਸਾਰਾ ਦੇਸੀ ਮਾਲ ਪੈਂਦਾ ਜੀ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਠੀਕ ਹੈ।
ਠੀਕ ਹੈ, ਠੀਕ ਹੈ।
ਇੰਨਾ ਕੁ ਵਧੀਆ ਰਿਜ਼ਲਟ ਆ ਰਿਹਾ ਕਿ ਜਮਾਂ ਗੰਜੇ ਬੰਦੇ ਵਾਲ ਆ ਰਹੇ ਨੇ।
ਨਹੀਂ, ਮੈਨੂੰ ਰਿਜ਼ਲਟ ਦਿਖਾਓ, ਮੈਂ ਨਹੀਂ ਮੰਨ ਸਕਦਾ ਜੀ, ਰਿਜ਼ਲਟ ਦਿਖਾਓ।
ਲੋ ਜੀ ਲੋ, ਆਹ ਦੇਖੋ ਜੀ, ਬੰਦੇ ਦੇ ਸਿਰਫ ਇੱਕ ਮਹੀਨੇ ਦੇ ਵਿੱਚ ਵਾਲ ਵਾਪਸ ਆਏ ਨੇ ਜੀ।
ਓ ਹੋ ਹੋ, ਕੀ ਬਾਤ ਹੈ।
ਆਹ ਦੇਖੋ ਜੀ, ਹੋਰ
ਹੇਅਰ ਲਾਈਨ ਪਿੱਛੇ ਜਾਈ ਜਾਂਦੀ ਹੈ, ਫਿਰ ਉਹਨਾਂ ਨੂੰ ਕਰ ਦੋਗੇ ਇਲਾਜ ਉਹਨਾਂ ਦਾ?
ਬਹੁਤ ਫਾਇਦਾ ਜੀ ਉਹਨਾਂ ਦਾ। ਕਰਦਾ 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 ਜੀ।
ਤੇ ਫਿਰ ਜੀ ਠੀਕ ਹੈ, ਮੈਂ ਆਪਦੇ ਫੋਲੋਵਰਸ ਨੂੰ ਤਾਂ ਹੀ ਦੱਸੂਗਾ ਜੇ ਤੁਸੀਂ ਮੇਰੇ ਫੋਲੋਵਰਸ ਕੋਈ ਸਪੈਸ਼ਲ ਆਫਰ ਲਾਉਂਗੇ। ਹੁਣ ਤੁਸੀਂ ਦੇਖੋ ਕਿਵੇਂ ਲਾਉਣੀ ਹੈ।
ਤਿੰਨ ਸੌ ਚਾਲੀ ਦਾ ਤੇਲ ਹੈ ਜੀ,
ਨਹੀਂ ਨਹੀਂ, ਬਹੁਤ ਮਹਿੰਗਾ ਹੈ।
ਤਿੰਨ ਸੌ ਚਾਲੀ ਤੇਲ ਹੈ, ਤਿੰਨ ਸੌ ਲਾ ਦੀ
ਠੀਕ ਹੈ, ਹਾਂ ਤਿੰਨ ਸੌ ਨਹੀਂ ਨਹੀਂ, ਫਿਰ ਤਿੰਨ ਸੌ ਨਾਲ ਕੁਝ ਹੋਰ ਵੀ ਦੋ ਨਹੀਂ। ਸ਼ੈਂਪੂ ਫਿਰ ਮੇਰੇ ਬੰਦੇ ਸ਼ੈਂਪੂ ਦੇ ਪੈਸੇ ਨਹੀਂ ਦੇਣਗੇ, ਸ਼ੈਂਪੂ ਵੀ ਨਾਲ ਫ੍ਰੀ ਦੋ।
ਫਿਰ ਚੱਲ ਤੁਹਾਡੇ ਮਾਧਿਅਮ ਨਾਲ ਸ਼ੈਂਪੂ ਫ੍ਰੀ ਕਰਤਾ ਤਿੰਨ ਸੌ ਦੇ ਵਿੱਚ, ਤੇਲ ਤੇ ਸ਼ੈਂਪੂ ਮੁਫਤ।
ਓ ਹੋ ਹੋ, ਵਾਹ ਜੀ ਵਾਹ। ਤੇ ਵਿਆਹ ਜਿਹੜੇ ਹੋਈ ਨੇ, ਜਿਹਨਾਂ ਦੇ ਵਾਲ ਝੜੀ ਨੇ, ਕਰ ਦੋਗੇ ਠੀਕ ਆ?
ਹਾਂ, ਬਹੁਤ ਵਧੀਆ ਰਿਜ਼ਲਟ ਹੈ ਜੀ, ਭੇਜ ਦਾਂਗੇ, ਭੇਜ ਦਾਂਗੇ ਜੀ।
ਆਨਲਾਈਨ ਭੇਜ ਦੋਗੇ? ਤੇ ਲੋਕੇਸ਼ਨ ਜੋ ਕਿਸੇ ਨੇ ਬੰਦੇ ਨੇ ਆਉਣ ਵਾਸਤੇ ਲੈਣਾ ਹੋਵੇ, ਕਿੱਥੇ ਆਏ?
ਤੁਸੀਂ ਆਉਣਾ ਹੀ ਗਿੱਦੜਬਾਹਾ ਜੀ, ਨਰੇਸ਼ ਕਰਿਆਨਾ ਤੇ ਪੰਸਾਰੀ ਦੁਕਾਨ ਜੀ, ਗੁੜ ਬਾਜ਼ਾਰ।
ਹਾਂਜੀ, ਠੀਕ ਹੈ, ਗੁੜ ਬਾਜ਼ਾਰ ਦੇ ਵਿੱਚ।
ਹਾਂਜੀ, ਦੇ ਦਿਓ, ਦੇ ਦਿਓ।
ਤੇ ਨੰਬਰ ਦੇ ਦੀ ਉੱਤੇ ਤੁਹਾਡਾ ਨੰਬਰ ਉੱਪਰ ਦੇਤਾ ਜੀ, ਇੱਥੇ ਫੋਨ ਕਰ ਲਓ ਜਿਹੜੇ ਮੇਰੇ ਵੀਰ ਭਰਾ ਵਾਲ ਝੜਦੇ ਆ, ਵਿਆਹ ਹੋਣ ਵਾਲਾ ਤੇ ਜਾਂ ਫਿਰ ਗੰਜਾਪਣ ਆ ਰਿਹਾ, ਵਾਲ ਝੜਦੇ ਆ, ਵਾਲ ਪਤਲੇ ਹੋ ਜਾਂਦੇ ਆ, ਤਾਂ ਕੰਟੈਕਟ ਕਰ ਲਓ ਇੱਕ ਵਾਰ ਬਾਈ ਨਾਲ, ਵੈਦ ਜੀ ਨਾਲ ਕੰਟੈਕਟ ਕਰ ਲਓ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।